ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜੀ ਸੂਈ ਟੌਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਆਂਗੇ। ਬੱਚਾ ਆ ਗਿਆ ਮਗਰ ਕਰਮ ਵਾਲੀ ਦੇ ਵੱਸੀ, ਤੇ ਬਾਕੀ ਦੀ ਜਿਹੜੀ ਗੱਲਬਾਤ ਆ ਜੋ ਆਪਾਂ ਕਰ ਲੈਂਦੇ ਆ ਬਾਈ ਨਾਲ। ਆਜੋ ਬਾਈ। ਹਾਂਜੀ ਬਾਈ, ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਹੋਰ ਠੀਕ ਹੋ ਬਾਈ? ਹਣੀ ਨਾਮ ਤੇ ਬਾਈ ਆਪਣਾ ਐਡਰੈਸ ਬੋਲ ਦਿਓ,
ਹਾਂ ਡਾਕਟਰ ਸਾਹਿਬ, ਵਧੀਆ ਜੀ ਵਧੀਆ। ਨਾਮ ਬਾਈ ਹਨੀ ਸ਼ਰਮਾ, ਪਿੰਡ ਭਗਤਾ ਭਾਈ, ਜ਼ਿਲ੍ਹਾ ਬਠਿੰਡਾ, ਤਹਿਸੀਲ ਰਾਮਪੁਰਾ ਫੂਲ ਦੀ।
ਤੇ ਨੇੜੇ ਪਿੰਡ ਬਾਈ ਆਪਣਾ।
ਨੇੜੇ ਦੇ ਪਿੰਡ ਬਾਈ ਜਲਾਲ, ਗੁਰੂਸਰ, ਇੱਧਰ ਸਰੀਏ ਵਾਲਾ ਤੇ ਬਾਜਾਖਾਨਾ ਬਾਈ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਆਪਣਾ।
ਇਕਿਆਸੀ ਚਾਰ ਛਿਆਹਠ ਚੁਰਾਨਵੇਂ ਇੱਕ ਸੌ ਵੀਹ ਜੀ।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਹਣੀ ਇਹ ਬੈੜ ਕਿਹੜਾ ਸੂਆ ਸੂਈ ਆ ਬਾਈ,
ਇਹ ਸੂਆ ਬਾਈ ਦੂਜਾ ਸੂਈ ਹੈਗੀ ਡਾਕਟਰ ਸਾਹਿਬ।
ਕਿੰਨਾ ਟਾਈਮ ਹੋ ਗਿਆ?
ਇਹ ਐਤਵਾਰ ਦੀ ਰਾਤ ਦੀ ਸੂਈ ਵੀ ਹੈ ਜੀ।
ਠੀਕ ਹੈ ਬਾਈ,
ਹਾਂ ਬਾਈ, ਬੱਚੀ ਮਗਰ ਆ ਗਈ, ਬਹੁਤ ਟੌਪ ਕਲਾਸ ਦਿੱਤੀ ਹੈ ਬੱਚੀ।
ਬੱਚਾ ਬੜਾ ਪਿਆਰਾ ਆ ਗਿਆ ਹਨਾ।
ਹਾਂਜੀ ਹਾਂਜੀ, ਬੱਚੀ ਬਹੁਤ ਵਧੀਆ ਦਿੱਤੀ ਹੈ ਜੀ।
ਸਹੀ ਗੱਲ ਆ, ਵੱਸੀ ਦੇਖ ਸਕਦੇ ਹੋ ਬਾਈ, ਚੰਗੀ ਕੁਆਲਿਟੀ ਦਾ ਬੱਚਾ ਕਰਮ ਵਾਲੇ ਨੇ ਪਾਇਆ।
ਹਾਂਜੀ, ਬਹੁਤ ਕੁਆਲਿਟੀ ਦੀ ਬੱਚੀ ਹੈ ਦਿੱਤੀ ਜੀ।
ਸਹੀ ਗੱਲ, ਕਿਉਂਕਿ ਨਾਲ ਤਿਆਰ ਹੋਣ ਵਾਲਾ ਹਨਾ।
ਹਾਂ ਹਾਂ ਬਾਈ।
ਸਹੀ ਗੱਲ ਆ ਬਾਈ।
ਤੇ ਐ ਬਾਈ ਅਗਲਾ ਦੁੱਧ ਮੰਨ ਲੈ ਚਾਹੇ ਬੌਲਾ ਮੰਨ ਲੈ, ਸੋਲਾਂ ਸਤਾਰਾਂ ਕਿਲੋ ਖੁੱਲ੍ਹਾ ਹੈਗਾ ਬਾਈ।
ਕਿੰਨਾ ਕੁ ਦੁੱਧ ਹੋਊਗਾ ਹੁਣ?
ਪਹਿਲਾਂ ਤਾਂ ਅਠਾਰਾਂ ਕਿਲੋ ਦੁੱਧ ਦਿੱਤਾ ਪਿਆ ਹੈਗਾ ਜੀ।
ਠੀਕ ਹੈ, ਠੀਕ ਹੈ ਬਾਈ,
ਹਾਂ, ਆਪਣੇ ਪਿੰਡੋਂ ਹੀ ਗਾਂ ਲਈ ਵੀ ਆ ਬਾਈ।
ਠੀਕ ਹੈ ਬਾਈ।
ਹਾਂ, ਠੰਡੀ ਠੁੰਡੀ ਬਹੁਤ ਆ ਬਾਈ, ਜੇ ਬੰਦਾ ਮਰਜੀ ਦੋਨੇ ਪਾਸੇ ਬੈਠਾ ਰਵੇ ਤੇ ਆਈਂ ਬੈਠਾ।
ਮੰਨ ਕੇ ਚਲੋ ਭਾਵੇਂ ਕੋਈ ਦੋ ਟਾਈਮ ਚਵਾਈ ਕਰ ਲੇ।
ਹਾਂ ਹਾਂ ਬਾਈ, ਧਾਰਾਂ ਵੀ ਮਾਰ ਦਿੰਨੇ ਆਪਾਂ, ਮਾਰ ਦਈਏ ਜੀ?
ਕਿਆ ਬਾਤ ਆ ਬਾਈ,
ਲੈ ਬਾਈ ਚੋਣ ਦੇਖ ਬਾਈ,
ਹਣੀ ਬਾਹਲਾ ਚੰਗਾ ਚੋਣ ਆ ਯਾਰ।
ਬਾਹਲਾ ਚੰਗਾ ਗਾ ਬਾਈ,
ਬਾਕੀ ਯਾਰ ਮੇਨ ਗੱਲ ਠੰਡੀ ਵਾਲੀ ਆ ਲੈ, ਮੈਂ ਕਹਿਣਾ ਇਕੱਠੀ ਹੁੰਦੀ ਆ, ਡਰਦੀ ਆ ਜੀ ਤੇ ਕਹਿੰਦੀ ਕਰਮ ਵਾਲੀ ਕੁਛ ਨਹੀਂ।
ਬਾਹਲੀ ਠੰਡੀ ਆ ਬਾਈ। ਹਾਂ ਬਾਈ, ਨਿਆਣਾ ਪਾ ਨਾ ਪਾ ਬਾਈ,
ਹੂੰ, ਨਿਆਣਾ ਲਾਓ ਨਾ ਲਾਓ, ਬੱਚਾ ਲਾਓ ਚਾਹੇ ਨਾ ਲਾਓ, ਕੋਈ ਦਿੱਕਤ ਨਹੀਂ ਹੈਗੀ।
ਬਹੁਤ ਠੰਡੀ ਸੀਲ ਆ ਬਾਈ।
ਦਿਖਾ ਦਈਏ ਲੇਵਾ ਆਪਾਂ ਇਧਰੋਂ ਵੀ।
ਲੈ ਬਾਈ, ਕੱਲਾ ਕੱਲਾ ਥਾਣਾ ਬਾਈ ਯਾਰ।
ਮੈਂ ਕਹਿਣਾ ਕਿਆ ਬਾਤ ਆ, ਬਹੁਤ ਚੰਗਾ ਥਾਣਾ ਹਨਾ।
ਹਾਂ, ਮੋਟਾ ਮੋਟਾ ਥਾਣਾ ਬਾਈ।
ਹੂੰ, ਸਹੀ ਗੱਲ ਆ, ਇੱਕ ਨੰਬਰ ਥਾਣਾ।
ਤੇ ਕੱਦ ਵਾਲੀ ਆ ਬਾਈ, ਕੋਈ ਬੰਦਾ ਛੋਟੀ ਨਾ ਮੰਨ ਕੇ ਆਵੇ, ਮੋਢੇ ਤਿੱਕਰ ਆਉਂਦੀ ਆ ਬਾਈ।
ਸਹੀ ਗੱਲ ਆ ਬਾਈ, ਮੋਢੇ ਤੱਕ ਆਉਂਦੀ ਆ, ਛੋਟੀ ਨਾ ਮੰਨ ਕੇ।
ਹਾਂ ਬਾਈ, ਕੋਈ ਛੋਟੀ ਛੋਟੀ ਨਾ ਮੰਨੇ ਬਾਈ। ਤੇ ਬਾਕੀ ਠੰਡੀ ਠੁੰਡੀ ਸੀਲ ਬਹੁਤ ਆ, ਰਾਜੀ ਰੂਜੀ ਬਹੁਤ ਆ ਬਾਈ ਬੱਚੀ।
ਹੂੰ, ਸਹੀ ਗੱਲ ਆ ਬਾਈ, ਰਾਜੀ ਨਿੱਗਰ।
ਬਾਕੀ ਮਗਰ ਵੀ ਜਾਨਵਰ ਚੰਗਾ ਗਾ, ਮੂੰਹ ਮਾ ਦਿਖਾ ਦੇ ਬਾਈ।
ਸਹੀ ਗੱਲ ਆ, ਮਗਰ ਵੀ ਬੱਚਾ ਚੰਗਾ ਆ ਗਿਆ।
ਹਾਂ, ਪਹਿਲਾਂ ਤਾਂ ਅਠਾਰਾਂ ਕਿਲੋ
ਹਣੀ ਇਹ ਐਚ ਐਫ ਆ ਕਿ ਜਰਸੀ ਆ ਬਾਈ?
ਬਾਈ, ਇਹ ਐਚ ਐਫ ਮੰਨ ਲਏ ਚਾਹੇ ਬਾਈ ਜਰਸੀ ਮੰਨ ਲਏ, ਕਰੋ ਹਾਂ ਕ੍ਰੋਸ ਅੰਗ ਆ, ਕੱਦ ਵਾਲੀ ਆ ਬਾਈ, ਠੰਡੀ ਬਹੁਤ ਆ ਬਾਈ, ਭਾਵੇਂ ਦੋਨੇ ਪਾਸੇ ਬਹਿ ਕੇ ਬੰਦਾ ਚਵਾਈ ਕਰੀ ਚੱਲੇ ਬਾਈ।
ਬਾਕੀ ਫੇਸ ਫੂਸ ਬੜਾ ਪਿਆਰਾ ਨਾ, ਬਾਕੀ ਯਾਰ ਠੰਡੀ ਬਹੁਤ ਆ ਹਨਾ। ਸਹੀ ਗੱਲ ਆ ਬਾਈ, ਠੰਡੀ ਠੰਡੀ ਦਾ। ਹੂੰ, ਸਹੀ ਗੱਲ ਆ, ਠੰਡੀ ਠੰਡੀ ਫੁੱਲ ਆ। ਕਿੰਨਾ ਕੁ ਦੁੱਧ ਪਾ ਦੂ ਬਾਈ ਹਣੀ?
ਬਾਈ ਪਹਿਲਾਂ ਅਠਾਰਾਂ ਕਿਲੋ ਦੁੱਧ ਦਿੱਤਾ ਹੋਇਆ, ਬੰਦਾ ਵੀਹ ਮੰਨ ਕੇ ਲੈ ਲਿਆ ਐਤਕੀ ਬਾਈ।
ਬਾਕੀ ਯਾਰ ਥਾਣ ਬੜਾ ਸਾਫ ਆ ਹਨਾ।
ਥਾਣ ਥੂਣ ਪੂਰਾ ਮੋਟਾ ਮੁੱਠੀ ਵਾਲਾ ਥਾਣਾ ਬਾਈ, ਕੈਮਰੇ ਤੋਂ ਡਰਦੀ ਆ ਥੋੜਾ ਜਿਹਾ
ਸਹੀ ਗੱਲ, ਇੱਕ ਨੰਬਰ ਥਾਣ। ਹੂੰ, ਸੂਈ ਸਵਾਈ, ਬੱਚਾ ਮਗਰ ਆ ਗਿਆ ਵੱਸੀ ਕਰਮ ਵਾਲੀ ਦੇ।
ਬਾਈ। ਬੱਚੀ ਬੁੱਚੀ ਬੱਚੀ ਬਹੁਤ ਚੰਗੀ ਆ ਮਗਰ ਬਾਈ।
ਹੂੰ, ਬਾਕੀ ਬੱਚਾ ਵੀ ਨਾ ਬੜਾ ਪਿਆਰਾ ਪਾਇਆ ਕਰਮ ਵਾਲੇ, ਚੰਗੀ ਵੱਸੀ ਨੇ ਜਨਮ ਦਿੱਤਾ।
ਬਾਕੀ ਟੀਕਾ ਬਹੁਤ ਚੰਗਾ ਭਰਾ ਬਾਈ, ਬੱਚੇ ਵਧੀਆ ਪਾਉਂਦੀ ਆ ਬਾਈ। ਡੱਬੀ ਬੈੜ ਆ ਗਈ ਬਾਈ, ਆਈਂ ਬੈਠਾ ਰਹੇ, ਠੰਡੀ ਸੀਲ ਦਾ ਬਾਈ ਆਈਂ ਹੈਗੀ, ਹਿੱਲਣਾ ਤਾਂ ਹੈ ਨਹੀਂਗਾ ਬਾਈ।
ਸਹੀ ਗੱਲ ਆ ਬਾਈ। ਹੂੰ, ਬੱਸੀ ਵੀ ਬਹੁਤ ਚੰਗੀ। ਸਹੀ ਗੱਲ ਆ, ਠੰਡੀ ਸੀਲ ਬਾਈ ਫੁੱਲ ਆ, ਕਹਿਣਾ ਕੁਛ ਨਹੀਂ।
ਕੱਦ ਵਾਲੀ ਵੈੜ ਆ ਗਈ ਬਾਈ। ਦੁੱਧ ਬਾਈ ਅਠਾਰਾਂ ਕਿਲੋ ਦਿੱਤਾ, ਵੀਹ ਕਿਲੋ ਬੰਦਾ ਮੰਨ ਕੇ ਜਿਹੜਾ ਮਰਜ਼ੀ ਲੈ ਜੇ ਬਾਈ।
ਠੀਕ ਹੈ ਬਾਈ।
ਤੇ ਦੁੱਧ ਵੀ ਮਈਆਂ ਵਰਗਾ ਹੈਗਾ ਬਾਈ।
ਤੇ ਹਣੀ ਮੁੱਲ ਫਿਰ ਬਾਈ ਅੱਜ
ਮੁੱਲ ਬਾਈ ਜਾਇਜ਼ ਹੀ ਹੈਗਾ, ਅੱਸੀ ਕਰਾ ਲਓ, ਬਿਆਸੀ ਕਿਲੋ, ਪਝੱਤਰ ਹਜ਼ਾਰ ਦੀ ਗਾਂ ਦੇ ਦਾਂਗੇ ਬਾਈ।
ਪਝੱਤਰ ਹਜ਼ਾਰ ਦੀ ਕਰ ਦਿਆਂਗੇ, ਥੋੜਾ ਮਾਨ ਤਾਣ ਆਏਗਾ ਇਹਦਾ।
ਹਾਂ ਬਾਈ, ਮਾਨ ਤਾਨ ਕਰ ਦਿਆਂਗੇ ਬਾਈ, ਛੋਟ ਚੱਪਾ।
ਠੀਕ ਹੈ ਬਾਈ, ਮਾਨ ਤਾਣ ਬਾਈ ਕਹਿੰਦਾ ਆਏਗਾ ਇਹਦਾ ਕਰ ਦਿਆਂਗੇ।
ਹਾਂ ਬਾਈ,
ਕੋਈ ਅੱਸੀ ਨਹੀਂ, ਕੋਈ ਪਚਾਸੀ ਨਹੀਂ, ਪਚੱਤਰ ਚ ਛੋਟ ਕਰ ਦਿਆਂਗੇ। ਬਾਕੀ ਨਾੜਾਂ ਨੂੜਾਂ ਨਾ ਲੇਵੇ ਤੇ ਬਰੀਕੀ ਚ ਬੜਾ ਸਹੀ ਗੱਲ।
ਥਣ ਥੁਣ ਬਹੁਤ ਚੰਗਾ ਗਾ ਬਾਈ, ਇੰਨੇ ਸਫਾਈਆਂ ਲੇਵੇ ਤੇ ਮਿਲਦੀਆਂ ਹੀ ਨਹੀਂ ਆ ਬਾਈ।
ਹੂੰ, ਨਾਲੇ ਆਇਆ ਟਾਇਟ ਟਾਇਟ ਰੱਖਣੇ।
ਹਾਂ। ਹਾਂ, ਟਾਇਟ ਅਡਰ ਆ ਬਾਈ, ਦਸ ਸੂਏ ਬੰਦਾ ਚੋਈ ਚੱਲੇ, ਟੁੱਟਣ ਟੱਟਣ ਵਾਲਾ ਨਹੀਂ, ਖੁੱਚਾਂ ਤੋਂ ਉੱਤੇ ਆ ਗਾ ਬਾਈ।
ਸਹੀ ਗੱਲ ਆ। ਹੂੰ। ਸਹੀ ਗੱਲ ਆ, ਖੁੱਚਾਂ ਤੋਂ ਉੱਤੇ ਪੱਟਾਂ ਦੇ ਵਿਚਾਲੇ ਕਿ ਨਹੀਂ ਬਾਈ?
ਹਾਂ ਹਾਂ ਬਾਈ।
ਸਹੀ ਗੱਲ ਆ ਬਾਈ। ਤੇ ਜੇ ਬਾਈ ਕਿਸੇ ਵੀ ਵੀਰ ਨੂੰ ਨਾ ਮੰਨ ਕੇ ਚੱਲੋ ਵੈੜ ਪਸੰਦ ਆਵੇ ਤਾਂ ਬਾਈ ਨਾਲ ਕਰ ਲਿਓ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।